ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ, ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਤੇ ਵੀਡੀਓ ਆਪਣੀ ਰੋਜ਼ ਆਉਂਦੀ ਹੈ ਸਵੇਰੇ ਇੰਡੀਆ ਟਾਈਮ ਦੇ ਨੌ ਵਜੇ ਤੇ ਸੰਡੇ ਨੂੰ ਆਉਂਦੀ ਹੈ ਸਾਢੇ ਗਿਆਰਾਂ ਵਜੇ। ਤੇ ਲਓ ਜੀ, ਅੱਜ ਫੇਰ ਤੋਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੀਆਂ ਆਈਟਮਾਂ ਲੈ ਕੇ ਆਂਦੀਆਂ, ਬਹੁਤ ਹੀ ਪਿਆਰੀਆਂ। ਤੁਸੀਂ ਪਿਆਰ ਵੀ ਬਹੁਤ ਦਿੱਤਾ, ਅਸੀਂ ਤੁਹਾਨੂੰ ਜਿੰਨੀਆਂ ਆਈਟਮਾਂ ਦਿੱਤੀਆਂ, ਐਵਰੀ ਡੇ ਸਾਡੀ ਵੀਡੀਓ ਆਲ ਕਲੀਅਰ ਹੁੰਦੀ ਹੈ। ਤੇ ਲਓ ਜੀ, ਅੱਜ ਤੁਹਾਨੂੰ ਆਪਾਂ ਦਵਾਂਗੇ ਸ਼ਾਰਟ ਦੇ ਵਿੱਚ, ਅਸੀਂ ਵੀਡੀਓ ਦਿੱਤੀ ਸੀ ਤੁਹਾਨੂੰ, ਬਹੁਤ ਪਸੰਦ ਕੀਤੇ ਤੁਸੀਂ ਸੂਟ। ਤੇ ਆ ਲਓ ਜੀ, ਹੁਣ ਤੁਹਾਨੂੰ ਦੇਣ ਲੱਗੇ ਆ, ਇਹ ਆਪਾਂ ਤੁਹਾਨੂੰ ਦੇ ਰਹੇ ਹਾਂ ਜੀ ਸ਼ਰਟ ਰਾਅ ਸਿਲਕ ਦੇ ਉੱਤੇ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਤੁਹਾਨੂੰ ਹੋਰ ਜ਼ਿਆਦਾ ਸ਼ਾਰਟ ਦੇ ਵਿੱਚ, ਕਿਉਂਕਿ ਟਾਈਮ ਸ਼ਾਰਟ ਹੁੰਦਾ ਤੇ ਉਹਦੇ ਉਸ ਲਿਮਿਟ 'ਚ ਦਿਖਾਉਣੇ ਹੁੰਦੇ ਆ। ਤੇ ਆ ਲਓ ਦੇਖੋ ਜੀ, ਅਗਲਾ ਸੂਟ ਪੂਰੇ ਦਾ ਪੂਰਾ ਕੰਮ ਸਾਰਾ ਦਬਕੇ ਦਾ, ਸਾਰਾ ਕੰਮ ਦਬਕੇ ਦਾ ਹੋਇਆ, ਹੈਂਡ ਵਰਕ ਦਾ ਸੂਟ ਹੈ ਪੂਰੇ ਦਾ ਪੂਰਾ। ਫਾਲਸਾ ਕਲਰ ਹੈ, ਪਿਓਰ ਤੁਹਾਨੂੰ ਰਾਅ ਸਿਲਕ ਮਿਲੂਗੀ ਜਿਹੜੀ ਹੁਣ ਟ੍ਰੈਂਡ ਦੇ ਵਿੱਚ ਹੈ, ਠੀਕ ਹੈ। ਤੇ ਪੂਰਾ ਤੁਹਾਨੂੰ ਫਰੰਟ ਭਰਿਆ ਹੋਇਆ ਮਿਲੂਗਾ ਤੇ ਫੇਰ ਤੁਹਾਨੂੰ ਦੋ ਹੈਵੀ ਫੁੱਲ ਫੇਰ ਮਿਲ ਰਿਹਾ। ਪੂਰਾ ਹੈਵੀ ਕੰਮ ਹੋਇਆ ਵੈਸੇ ਤੁਹਾਡੇ ਸੂਟ ਦੇ ਉੱਤੇ, ਤੇ ਵਰਕ ਦੇਖੀ, ਸਫਾਈ ਦੇਖੋ ਕੰਮ ਦੀ, ਤੇ ਕੋਈ ਦਬਕਾ ਨਹੀਂ ਕਾਲਾ ਹੋਣਾ, ਕੁਝ ਨਹੀਂ ਹੋਣਾ। ਤੇ ਇਹ ਤੁਹਾਨੂੰ ਘੇਰਾ ਆ ਗਿਆ, ਇੱਧਰ ਤੁਹਾਡੀਆਂ ਬਾਹਾਂ ਆ ਗਈਆਂ ਤੇ ਉਹਨਾਂ ਦੇ ਆ ਗਈ ਬੂਟੀ, ਠੀਕ ਹੈ ਜੀ। ਫਾਲਸਾ ਕਲਰ ਹੈ ਜਿਹੜਾ ਮੈਂ ਪਹਿਲਾਂ ਖੋਲੇ, ਫਾਲਸਾ ਨਹੀਂ, ਜਾਮਣੀ ਜਿਹਾ ਹੁੰਦਾ ਜਿਹੜਾ, ਹਾਂ ਠੀਕ ਹੈ। ਲੁੱਕ ਦੇਖੋ ਸੂਟ ਦੀ, ਪੂਰਾ ਹੈਵੀ ਸੂਟ। ਤੇ ਹੁਣ ਤੁਹਾਨੂੰ ਇਹਦਾ ਮੈਂ ਬਾਟਮ ਦਿਖਾ ਦਿਆਂ, ਕਰੇਪ ਦੀ ਤੁਹਾਨੂੰ ਮਿਲੂਗੀ ਬਾਟਮ। ਕਰੇਪ ਦੇਖੋ ਕਿੰਨੀ ਸੋਹਣੀ ਆਉਣੀ ਹੈ ਤੁਹਾਡੇ ਕੋਲੇ, ਐਨ ਮਖਮਲ ਵਰਗੀ, ਐਨ ਲਿਸ਼ਕਾ ਮਾਰਦੀ ਪੂਰੀ, ਠੀਕ ਹੈ। ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਦੁਪੱਟਾ। ਕਾਹਦਾ ਜੀ ਇਹ? ਲਓ, Viscose organza.
ਵਿਸਕੋਸ ਔਰਗੈਂਜ਼ਾ।
ਤੁਸੀਂ ਦੁਪੱਟਾ ਦੇਖੋ, ਬਹੁਤ ਹੀ ਸੋਹਣਾ ਫੈਬਰਿਕ ਦੁਪੱਟੇ ਦਾ, ਚਿਨੌਨ ਦਾ ਭੁਲੇਖਾ ਪਾਉਂਦਾ, ਇੰਨਾ ਪਿਆਰਾ ਫੈਬਰਿਕ ਹੈ ਇਹ। ਲਓ, ਹਾਂ, ਚਿਨੌਨ ਤੋਂ ਵੀ ਸੋਹਣਾ ਇਹ, ਇਹ ਟ੍ਰੈਂਡ ਦੇ ਵਿੱਚ ਨੇ ਚੀਜ਼ਾਂ, ਠੀਕ ਹੈ।
ਚਿਨੌਨ ਨਾਲੋਂ ਵੀ ਵਧੀਆ।
ਤੇ ਨਾਲ ਸਾਰੇ ਚ ਬੂਟੀ, ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ ਤੇ ਉਹਦੇ ਨਾਲ ਤੁਸੀਂ ਲੇਸ, ਹਾਈਲਾਈਟ ਜੋ ਵੀ ਤੁਸੀਂ ਕਰਾਉਣਾ ਉਹ ਆਪਣੀ ਚੁਆਇਸ ਦਾ ਕਰਾ ਸਕਦੇ ਹੋ। ਤੇ ਸੂਟ ਦਾ ਤੁਹਾਨੂੰ ਪ੍ਰਾਈਸ ਮਿਲਣਾ ਹੈ ਇੰਨੇ ਹੈਵੀ ਸੂਟ ਦਾ ਸਿਰਫ ਬਵੰਜਾ ਸੌ ਰੁਪਈਆ, ਪੰਜ ਦੋ ਜ਼ੀਰੋ ਜ਼ੀਰੋ।
ਬਵੰਜਾ ਸੌ।
ਲਓ ਜੀ, ਇਹ ਸੀ ਆਪਣਾ ਪਹਿਲਾ ਸੂਟ। ਅਗਲਾ ਕਲਰ ਤੁਹਾਨੂੰ ਇਹ ਮਿਲੂਗਾ, ਠੀਕ ਹੈ। ਲਓ ਜੀ, ਬਹੁਤ ਸੋਹਣੇ ਸੋਹਣੇ, ਹਾਂ ਕਲਰ ਬਿਲਕੁਲ।
ਰਾਣੀ ਕਲਰ, ਬਿਲਕੁਲ ਸਹੀ ਕਲਰ ਹੈ ਹੁਣ ਫਿਰ ਚੇਂਜ।
ਹੁਣ ਨੋਟ ਕਰ ਲਓ, ਕਈ ਵਾਰੀ ਕੈਮਰੇ ਦੇ ਵਿੱਚ ਚੇਂਜ ਹੋ ਜਾਂਦਾ ਜਦੋਂ ਫੋਕਸ ਕਰਦੇ ਨੇੜਿਓਂ, ਠੀਕ ਹੈ। ਹੁਣ ਕਲਰ ਸਹੀ ਦੇਖ ਰਹੇ ਹੋ ਤੁਸੀਂ, ਬਹੁਤ ਹੀ ਪਿਆਰਾ ਰਾਣੀ ਹੌਟ ਪਿੰਕ ਕਲਰ। ਆ ਲਓ, ਲਓ ਜੀ, ਪੂਰਾ ਹੈਵੀ ਸੂਟ ਤੇ ਸਫਾਈ ਕੰਮ ਦੀ ਬਹੁਤ ਜ਼ਿਆਦਾ। ਬੁਟੀਕ ਦੀਆਂ ਆਈਟਮਾਂ ਇੱਕ ਤੋਂ ਇੱਕ ਸਿਰਾ, ਤੇ ਕੋਈ ਵੀ ਚੀਜ਼ ਮਤਲਬ ਕੋਈ ਮਸ਼ੀਨ ਵਰਕ ਹੈ ਹੀ ਨਹੀਂ ਇਹਦੇ 'ਚ, ਜਾਂ ਤਾਂ ਸਾਰਾ ਦਬਕਾ ਹੈ ਤੇ ਜਾਂ ਫਿਰ ਸਿੱਪੀ ਹੈ ਤੇ ਜਾਂ ਤਾਂ ਹਲਕਾ ਫੁਲਕਾ ਵਿੱਚ ਡੋਰੀ ਦਾ ਵੀ ਯੂਜ਼ ਹੋਇਆ ਹੋਇਆ ਹੈ, ਠੀਕ ਹੈ ਜੀ। ਤੇ ਪੂਰਾ ਹੈਵੀ ਬੂਟੀ ਦੇ ਬੂਟੀਆਂ ਤੁਹਾਨੂੰ ਬਾਹਾਂ ਦੇ ਉੱਤੇ ਵੀ ਮਿਲ ਗਈਆਂ ਤੇ ਨਾਲ ਤੁਹਾਨੂੰ ਮਿਲ ਰਿਹਾ ਇਹ ਵਾਲਾ ਰਾਣੀ ਸ਼ੇਡ ਦਾ ਕਰੇਪ ਦਾ ਬਾਟਮ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹ ਮਿਲੂਗਾ ਦੁਪੱਟਾ। ਪ੍ਰੋਪਰ ਖੋਲ ਕੇ ਦਿਖਾਉਣੀ, ਲੁੱਕ ਦੇਖੋ ਤੁਸੀਂ, ਸ਼ੀਸ਼ੇ ਵਾਂਗੂ ਲਿਸ਼ਕਾ ਮਾਰਦਾ ਤੁਹਾਡਾ ਦੁਪੱਟਾ, ਪੂਰਾ ਲਸ਼ ਲਸ਼ ਕਰਦਾ। ਲਓ, ਬੂਟੀਆਂ ਵੀ ਐ ਨਹੀਂ ਕਿ ਦੋ ਚਾਰ ਹੀ ਹੈ, ਖੂਬਸੂਰਤ ਦਬਕੇ ਦੀਆਂ ਹੈਂਡ ਵਰਕ ਦੀਆਂ ਬੂਟੀਆਂ, ਠੀਕ ਹੈ। ਖੁੱਲਾ ਡੁੱਲਾ ਵੱਡੇ ਵਰ ਦਾ ਦੁਪੱਟਾ। ਤੇ ਪ੍ਰਾਈਸ ਕੀ ਹੈ? ਕੁਝ ਵੀ ਨਹੀਂ, ਇੰਨੀ ਸੋਹਣੀ ਆਈਟਮ ਦਾ ਕੁਝ ਵੀ ਪ੍ਰਾਈਸ ਨਹੀਂ ਹੈ, ਪੰਜ ਦੋ ਜ਼ੀਰੋ Zero.
Double zero.
ਲਓ ਜੀ, ਇੱਕ ਕਲਰ ਤੁਹਾਨੂੰ ਇਹ ਮਿਲੂਗਾ। ਲਓ ਜੀ, ਇਹ ਹੁੰਦਾ ਜੀ ਜਿਹੜਾ ਡਾਰਕ ਮੈਰੂਨ ਹਨਾ, ਨਸਵਾਰੀ ਮੈਰੂਨ ਹੁੰਦਾ ਜਿਹੜਾ, ਕਾਫੀ ਡਾਰਕ ਮੈਰੂਨ, ਉਹ ਵਾਲਾ ਮੈਰੂਨ ਕਲਰ ਹੈ।
ਹਾਂਜੀ,
ਲਓ ਤੇ ਦੇਖੋ, ਬਹੁਤ ਹੀ ਪਿਆਰਾ, ਬਹੁਤ ਹੀ ਜ਼ਿਆਦਾ ਖੂਬਸੂਰਤ ਚੀਜ਼ ਤੁਹਾਡੀ ਤਿਆਰ ਹੋਣੀ ਹੈ। ਲਓ, ਇਹ ਆ ਗਿਆ ਦੁਪੱਟਾ, ਪ੍ਰਾਈਸ ਪੰਜ ਦੋ ਜ਼ੀਰੋ ਜ਼ੀਰੋ।
Double zero.
ਲਓ ਜੀ, ਅਗਲਾ ਤੁਹਾਨੂੰ ਹੋਰ ਦਵਾਂਗੇ। ਪਹਿਲਾਂ ਤੁਹਾਨੂੰ ਪਾਰਟੀ ਵੀਅਰ ਦਿਖਾਵਾਂਗੇ, ਫਿਰ ਕੈਜੂਅਲ ਵੀਅਰ ਵੀ ਦਿਖਾਵਾਂਗੇ। ਰਾਮਟੈਕਸ ਦੀਆਂ ਆਈਟਮਾਂ ਵੀ ਦੇਣੀਆਂ ਤੁਹਾਨੂੰ। ਲਓ ਜੀ, ਇਹ ਆ ਗਿਆ ਔਰਗੈਂਜ਼ਾ ਦੇ ਉੱਤੇ, ਠੀਕ ਹੈ। ਤੇ ਆਹ ਤੁਹਾਨੂੰ ਸਾਰਾ ਮਿਲੂਗਾ ਇਹਦੇ 'ਚ, ਸਾਰੇ ਫੁੱਲਾਂ ਦੇ ਉੱਤੇ ਤੁਹਾਨੂੰ ਹਾਈਲਾਈਟ ਮਿਲ ਰਿਹਾ ਪੂਰਾ। ਨਲਕੀ ਦਾ ਕੰਮ ਹੋਇਆ ਹੋਇਆ, ਸ਼ੀਸ਼ੇ ਦਾ ਕੰਮ ਹੋਇਆ ਹੋਇਆ, ਪਰਲਸ ਲੱਗੇ ਹੋਏ ਨੇ, ਸਿੱਪੀ ਹੈ, ਪੂਰੇ ਦਾ ਪੂਰਾ। ਇਹ ਵੀ ਹੈਂਡ ਵਰਕ ਤੇ ਰੈਡੀ ਹੋਇਆ ਹੋਇਆ ਸੂਟ ਦੇਖੋ।
Organza fabric.
Organza fabric ਹੋਊਗਾ, ਬਾਜੂ ਦੇ ਉੱਤੇ ਵੀ ਤੁਹਾਨੂੰ ਫੁੱਲ ਉਵੇਂ ਮਿਲੂਗਾ। ਪ੍ਰਿੰਟਿੰਗ ਬਹੁਤ ਸੋਹਣੀ, ਜਿਹੜੀ ਬੈਕ ਤੇ ਪ੍ਰਿੰਟਿੰਗ ਹੈ ਸੇਮ, ਠੀਕ ਹੈ। ਤੇ ਆ ਲਓ ਜੀ, ਇਹ ਆ ਗਿਆ ਜੀ ਤੁਹਾਡਾ ਸ਼ਰਟ। ਕਲਰ ਤੁਸੀਂ ਨੋਟ ਕਰੋ, ਇਹ ਵਾਲਾ ਹੋਊਗਾ। ਕਰੇਪ ਦੀ ਆਊਗੀ ਬਾਟਮ ਤੇ ਔਰਗੈਂਜ਼ਾ ਦਾ ਆਊਗਾ ਨਾਲ ਦੁਪੱਟਾ, ਪੂਰੇ ਦਾ ਪੂਰਾ ਦੁਪੱਟਾ ਵੀ ਹਾਈਲਾਈਟਡ। ਲਓ ਦੇਖੋ, ਦੁਪੱਟਾ ਬਹੁਤ ਪਿਆਰਾ, ਬਹੁਤ ਹੀ ਖੂਬਸੂਰਤ। ਤੇ ਫੋਰ ਸਾਈਡ ਤੁਹਾਨੂੰ ਇਹ ਵਾਲੀ ਸਕੈਲਪਿੰਗ ਮਿਲੂਗੀ ਤੇ ਵਿੱਚ ਤੁਹਾਨੂੰ ਇਹਦੇ ਲਾਈਨਸ ਦਾ ਪ੍ਰਿੰਟ ਮਿਲ ਰਿਹਾ, ਠੀਕ ਹੈ। ਤੇ ਇਹ ਆ ਗਿਆ ਜੀ ਅਗਲਾ ਲੜ। ਤੇ ਪ੍ਰਾਈਸ ਆ ਸੂਟ ਦਾ,
ਇਹ ਡਿਸਕਾਊਂਟ ਤੇ ਅਠੱਤੀ ਸੌ ਨੱਬੇ ਚ
ਇਹ ਡਿਸਕਾਊਂਟ ਦੇ ਉੱਤੇ ਤੁਹਾਨੂੰ ਅਠੱਤੀ ਸੌ ਨੱਬੇ ਦੇ ਵਿੱਚ ਮਿਲਣਾ ਹੈ।
ਨੱਬੇ ਦਾ।
ਵੈਸੇ ਇਹਨਾਂ ਦੇ ਪ੍ਰਾਈਸ ਬਿਆਲੀ ਤਰਤਾਲੀ ਸੌ ਨੇ ਹੈ ਸਾਰਿਆਂ ਦੇ, ਠੀਕ ਹੈ, ਅਠੱਤੀ ਸੌ ਚ ਮਿਲਣਾ ਤੁਹਾਨੂੰ। ਲਓ ਜੀ, ਸਿੰਗਲ ਇਹ ਪੀਸ ਨੇ ਹੁਣ, ਲਾਸਟ ਪੀਸ ਨੇ ਸਿੰਗਲ ਸਿੰਗਲ।
ਹਾਂਜੀ
ਲਓ ਜੀ, ਅਗਲਾ ਕਲਰ ਇਹ ਨੋਟ ਕਰੋ, ਕੋਈ ਵੀ ਤੁਹਾਡਾ ਏਜ ਗਰੁੱਪ ਹੈ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਖੂਬਸੂਰਤ। ਲਓ ਦੇਖੋ, ਲੁੱਕ ਇੰਨੀ ਕੁ ਪਿਆਰੀ ਹੈ ਸੂਟ ਦੀ ਕਿ ਪੂਰਾ ਐਨ ਵਿਆਹ ਵਿਆਹ ਕਰਦਾ ਸੂਟ ਹੈ, ਠੀਕ ਹੈ, ਬਹੁਤ ਹੀ ਪਿਆਰੀ। ਫਰੰਟ ਸਾਰਾ ਭਰਿਆ ਗਿਆ ਨਾ, ਤੁਸੀਂ ਮੇਰੇ ਮਤਲਬ ਉਹੀ ਹੈ ਜਿਹੜਾ ਮੇਰੇ ਕੋਲੇ ਹੈ।
ਹਾਂਜੀ,
ਹਾਂ, ਤੁਸੀਂ ਮੇਰੇ ਇਹ ਬਲੂ ਕਲਰ ਦਾ ਸੂਟ ਪਾਇਆ ਦੇਖਿਆ, ਉਹ ਵੀ ਦਿਖਾਉਂਗੀ ਕਲਰ। ਅਸੀਂ ਬਹੁਤ ਦਿੱਤੇ ਉਹ ਤਾਂ, ਬਹੁਤ ਹੀ ਜ਼ਿਆਦਾ। ਲਓ, ਇਹ ਆ ਗਿਆ ਜੀ, ਬਹੁਤ ਹੀ ਪਿਆਰਾ ਜਿਹਾ ਰੰਗ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ। ਤੇ ਪ੍ਰਾਈਸ ਕੀ ਹੈ? ਸਿਰਫ ਅਠੱਤੀ ਸੌ ਨੱਬੇ, ਕੁਝ ਵੀ ਪ੍ਰਾਈਸ ਨਹੀਂ ਗੀ।
ਅਠੱਤੀ ਸੌ ਨੱਬੇ।
ਹਲੋ, ਅਗਲਾ ਆ ਗਿਆ। ਲਓ, ਬਹੁਤ ਸੋਹਣਾ ਮਹਿੰਦੀ ਕਲਰ ਹੈ। ਲਓ, ਪ੍ਰੋਪਰ ਗ੍ਰੀਨਿਸ਼ ਮਹਿੰਦੀ ਕਲਰ ਹੁੰਦਾ ਜਿਹੜਾ, ਉਹ ਵਾਲਾ।
ਆ ਲਓ ਜੀ, ਆ ਲਓ, ਦੇਖੋ ਇੰਨੀ ਪਿਆਰੀ ਆਈਟਮ ਤਿਆਰ ਹੋਈ ਵੀ ਹੈ ਨਾ, ਇੰਨੀ ਪਿਆਰੀ, ਪਾ ਕੇ ਵੀ ਤੁਹਾਨੂੰ ਨਾ, ਮੈਂ ਮੇਰੇ ਕੋਲ ਤਾਂ ਹੈਗਾ, ਪਾ ਕੇ ਮਜ਼ਾ ਆ ਜਾਂਦਾ ਸੂਟ ਨੂੰ, ਕਿਉਂਕਿ ਤੁਹਾਨੂੰ ਸਾਰਾ ਨਾ ਭਰਿਆ ਭਰਿਆ ਲੱਗਦਾ ਹੈ। ਆ ਲਓ, ਲਓ ਜੀ, ਇਹ ਤੁਹਾਨੂੰ ਦੁਪੱਟਾ ਮਿਲੂਗਾ ਸਿਰਫ ਅਠੱਤੀ ਸੌ ਨੱਬੇ 'ਚ।
ਨੱਬੇ 'ਚ।
ਇਹ ਆ ਗਿਆ ਮੇਰੇ ਵਾਲਾ ਕਲਰ। ਹੁਣ ਇਹ ਸਾਰੇ ਸਾਡੇ ਕੋਲੇ ਸਿੰਗਲ ਸਿੰਗਲ ਹੈ, ਠੀਕ ਹੈ ਜੀ। ਲਓ, ਉਦੋਂ ਤੁਹਾਨੂੰ ਇਹ ਮੈਨੂੰ ਲੱਗਦਾ ਆਪਾਂ ਡਿਸਕਾਊਂਟਡ ਪ੍ਰਾਈਸ ਤੇ ਦਿੱਤੇ ਸੀਗੇ, ਤਾਂ ਹੀ ਇਹ ਰੇਟ ਸੀ, ਅਦਰਵਾਈਜ਼ ਇਹਨਾਂ ਦੇ ਰੇਟ ਨਹੀਂ ਹੈਗੀ।
ਹਾਂਜੀ।
ਤਾਂ ਫਿਰ ਹੁਣ ਅਸੀਂ ਉਸੇ ਰੇਟ ਤੇ ਹੀ ਦੇਤੇ ਤੁਹਾਨੂੰ। ਲਓ ਜੀ, ਦੇਖੋ ਲੁੱਕ ਦੇਖੋ ਸੂਟ ਦੀ, ਬਹੁਤ ਹੀ ਜ਼ਿਆਦਾ ਪਿਆਰੀ ਜੀ ਆਈਟਮ ਹੈ ਇਹ, ਹਟਵੀਂ ਹੈ, ਖਿੜਵੀਂ ਹੈ ਪੂਰੀ। ਤੇ ਇਹ ਆ ਗਿਆ ਜੀ ਤੁਹਾਡਾ ਬਾਟਮ ਤੇ ਇਹ ਆ ਗਿਆ ਤੁਹਾਡਾ ਦੁਪੱਟਾ। ਲਓ ਜੀ, ਇਹ ਆ ਗਿਆ ਜੀ ਰਾਮਟੈਕਸ ਦਾ ਜਾਰਜਟ ਦਾ ਸੂਟ, ਬਹੁਤ ਫੇਮਸ ਹੋਇਆ ਇਹ। ਹੁਣ ਵੀ ਉਹਨਾਂ ਦੇ ਮਤਲਬ ਇਹਨਾਂ ਇਹ ਚੀਜ਼ਾਂ ਹੁਣ ਵੀ ਅਵੇਲੇਬਲ ਕਰਾ ਰਹੇ ਨੇ ਉਹ, ਹੁਣ ਵੀ ਆ ਰਹੀਆਂ ਨੇ ਦੁਬਾਰਾ ਦੁਬਾਰਾ ਤੋਂ, ਕਿਉਂਕਿ ਇਹ ਮਾਰਕੀਟ 'ਚ ਡਿਮਾਂਡ ਪੈਦਾ ਕੀਤੀ ਗਈ ਤਾਂ ਆਉਣੀ ਸੀਗੇ। ਤੇ ਇਹਦੇ ਵਿੱਚ ਕਲਰ ਵੀ ਆਏ ਨੇ, ਬਟ ਹੁਣ ਆਪਣੇ ਕੋਲੇ ਬਲੈਕ ਕਲਰ ਹੀ ਹੈ, ਠੀਕ ਹੈ।
ਸਿੰਗਲ ਆ, ਬਲੈਕ।
ਲਓ ਜੀ, ਜਾਰਜਟ ਦਾ ਸੂਟ ਹੈ ਪੂਰਾ, ਉਹਦੇ ਉੱਤੇ ਹੈਂਡ ਵਰਕ ਹੋਇਆ ਹੋਇਆ, ਠੀਕ ਹੈ, ਹਾਈਲਾਈਟਡ ਹੈ ਚਰੀ ਨਾਲ। ਤੇ ਇਹ ਆ ਗਿਆ ਜੀ ਤੁਹਾਡਾ ਕਰੇਪ ਦੀ
ਬਾਟਮ।
ਬਾਟਮ, ਠੀਕ ਹੈ ਜੀ, ਤਿੰਨ ਮੀਟਰ ਦੀ, ਤੇ ਨਾਲ ਆਊ ਤੁਹਾਡੇ ਜਾਰਜਟ ਦਾ ਦੁਪੱਟਾ। ਇਹਦੇ ਵਿੱਚ ਇੱਕ ਕਲਰ ਇਹ ਵਾਈਟ ਹੁੰਦਾ, ਕਰੀਮੀ ਜਿਹਾ ਹੁੰਦਾ, ਵੈਸੇ ਵਾਈਟ ਨਹੀਂ ਹੁੰਦਾ, ਗੋਲਡਨ ਕਰੀਮ ਜਿਹਾ ਹੁੰਦਾ।
ਹੂੰ, ਗੋਲਡਨ ਕਰੀਮ ਜਿਹਾ ਹੁੰਦਾ।
ਇਹ 'ਚ ਫੋਟੋ 'ਚ ਹੀ ਵਾਈਟ ਦਿਖਦਾ, ਅਦਰਵਾਈਜ਼ ਇਹ ਗੋਲਡਨ ਕਰੀਮ ਕਲਰ 'ਚ ਆਉਂਦਾ ਇਹ। ਆਹ ਲਓ, ਦੇਖੋ ਜੀ, ਬਹੁਤ ਪਿਆਰਾ ਜਾਰਜਟ ਦਾ ਹੀ ਮਿਲੂਗਾ ਦੁਪੱਟਾ, ਜਾਰਜਟ ਦੀ ਮਿਲੂਗੀ ਸ਼ਰਟ ਤੇ ਬਾਟਮ ਮਿਲੂਗੀ ਕਰੇਪ ਦੀ, ਤੇ ਇਹ ਹੋਊਗੀ ਇਹਨੂੰ ਲੱਗੀ ਵੀ ਲੇਸ। ਦੇਖੋ, ਬਹੁਤ ਪਿਆਰੀ ਆਈਟਮ ਹੈ। ਤੇ ਸੂਟ ਦਾ ਪ੍ਰਾਈਸ ਕੀ ਹੈ?
ਪੱਚੀ ਸੌ ਪਚਾਨਵੇਂ।
ਸਿਰਫ ਪੱਚੀ ਸੌ ਪਚਾਨਵੇਂ ਰੁਪਏ। ਲਓ ਜੀ, ਅਗਲਾ। ਲਓ ਜੀ, ਦੇਖੋ, ਪਹਿਲਾਂ ਤਾਂ ਇਹਦੀ ਪ੍ਰਿੰਟਿੰਗ ਨੋਟ ਕਰੋ, ਬਹੁਤ ਹੀ ਪਿਆਰੀ ਜੀ ਸਰਦਾਰੀ ਜੀ ਪ੍ਰਿੰਟਿੰਗ। ਫੈਬਰਿਕ ਹੈਗਾ ਇਹ, ਹਾਂ, ਹੈਂਡਲੂਮ ਸਿਲਕ ਟਾਈਪ ਹੀ ਹੈ, ਹੈਂਡਲੂਮ ਸਿਲਕ ਹੈ।
ਹੈਂਡਲੂਮ ਸਿਲਕ ਟਾਈਪ।
ਤੇ ਆਹ ਤੁਹਾਨੂੰ ਮਿਲ ਰਹੀ ਹੈ ਨਾਲ ਇਹਦੇ ਵਰਕ। ਫੈਬਰਿਕ ਬਹੁਤ ਸੌਫਟ, ਸਿਲਕ ਸੋਚ ਕੇ ਸੁਣ ਕੇ ਐ ਨਹੀਂ ਸਮਝ ਲੈਣਾ ਕਿ ਖੜੋਤ ਜੀ ਹੁੰਦੀ ਹੈ ਫੈਬਰਿਕ ਸਿਲਕ ਵਾਲਿਆਂ 'ਚ, ਬਿਲਕੁਲ ਸੌਫਟ, ਠੀਕ ਹੈ। ਤੇ ਸਿੰਗਲ ਕਲਰ ਦਾ ਪ੍ਰਿੰਟ ਤੇ ਮਿਲਦਾ ਜੁਲਦਾ ਜਾਈ ਵਰਕ, ਠੀਕ ਹੈ। ਤੇ ਉੱਤੇ ਸਿੱਪੀ ਦਾ ਵਰਕ, ਨਾਲ ਮਸ਼ੀਨ ਵਰਕ। ਇਹ ਆ ਗਿਆ ਜੀ ਤੁਹਾਡਾ
ਫਿਰ ਐਂਕਰਿੰਗ।
ਆ ਗਈ ਘੇਰੇ ਦੇ ਉੱਤੇ, ਸਾਰੇ ਘੇਰੇ ਤੇ ਮਿਲੂਗੀ। ਇਹ ਆ ਗਈ ਤੁਹਾਡੀ ਸਿਲਕ ਦੀ, ਹੂੰ ਸਿਲਕ ਦੀ ਹੀ ਸਲਵਾਰ ਮਿਲੂਗੀ ਨਾਲ।
ਮੋਡਾਲ ਦੀ ਸਿਲਕ ਦੀ
ਢਾਈ ਮੀਟਰ ਦੀ ਸ਼ਰਟ, ਤਿੰਨ ਮੀਟਰ ਦੀ ਬਾਟਮ, ਤੇ ਇਹ ਤੁਹਾਨੂੰ ਸੈਂਟਰ 'ਚ ਮਿਲ ਰਿਹਾ ਵਰਕ।
ਬਾਟਮ।
ਠੀਕ ਹੈ। ਲਓ ਜੀ, ਆ ਗਿਆ ਇਹ ਸਾਡਾ ਪਹਿਲਾ ਸੂਟ ਤੇ ਆਹ ਤੁਹਾਨੂੰ ਮਿਲੂ ਇਹਦੇ ਨਾਲ ਦੁਪੱਟਾ। ਦੁਪੱਟਾ ਹੈਗਾ ਜੀ ਸਾਡਾ ਚਨੌਨ ਦਾ। ਦੇਖੋ, ਸਿੰਗਲ ਕਲਰ ਦੇ ਉੱਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੂਟ। ਮਤਲਬ ਇੱਕ ਹੁੰਦੇ ਨਾ ਸਫਿਸਟੀਕੇਟਡ ਜੇ, ਬਹੁਤ ਸਰਦਾਰੀ ਲੁੱਕ ਦੇ ਸੂਟ, ਇਹ ਉਹ ਆਈਟਮ ਹੈ। ਤੇ ਪ੍ਰਾਈਸ ਹੈ ਸੂਟ ਦਾ ਸਿਰਫ ਉਨੱਤੀ ਸੌ ਸੱਤਰ।
ਉਨੱਤੀ ਸੌ ਸੱਤਰ।
ਠੀਕ ਹੈ ਜੀ। ਆ ਲਓ, ਅੱਛੀ ਤਰ੍ਹਾਂ ਪਤਾ ਲੱਗ ਜੂਗੀ। ਇਹ ਆ ਗਿਆ ਜੀ ਮਹਿੰਦੀ।
ਹਾਂਜੀ।
ਠੀਕ ਹੈ, ਹੈਂਡਲੂਮ ਸਿਲਕ ਦੀ ਸ਼ਰਟ, ਹੈਂਡਲੂਮ ਸਿਲਕ ਦੀ ਹੀ ਬਾਟਮ। ਲਓ, ਆ ਜਿਹੜਾ ਤੁਹਾਨੂੰ ਸੈਂਟਰ 'ਚ ਦਿਖ ਰਿਹਾ, ਇਹ ਪੀਸ ਨਹੀਂ ਰੱਖਿਆ ਹੋਇਆ, ਪ੍ਰਿੰਟਿੰਗ ਹੀ ਐਵੇਂ ਕੀਤੀ ਹੋਈ ਹੈ, ਸਿੰਗਲ ਕਪੜਾ ਹੀ ਹੈ। ਠੀਕ ਹੈ, ਤੇ ਆ ਗਿਆ ਫੁੱਲ। ਇਹਦੀ ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਹੈ, ਸਟਾਈਲ ਬੜਾ ਸਫਿਸਟੀਕੇਟਡ ਬਣਾਇਆ ਇਹਨਾਂ ਨੇ। ਲਓ ਜੀ, ਦੁਪੱਟਾ ਚਨੌਨ ਦਾ ਦੁਪੱਟਾ ਐਨ ਪੂਰਾ ਲਸ਼ ਲਸ਼ ਕਰਦਾ ਤੇ ਲੇਸ ਲਾ ਕੇ ਫਾਈਨਲ ਕੀਤਾ ਹੋਇਆ ਹੈ। ਮੇਰੇ ਵਾਲਾ ਕਲਰ ਆ ਗਿਆ ਜੀ। ਲਓ ਜੀ, ਇਹ ਆ ਗਿਆ ਲਗਭਗ ਕੜਾ ਰੰਗਾ ਹੀ ਹੈ ਇਹ। ਲਓ ਦੇਖੋ, ਬਹੁਤ ਹੀ ਖੂਬਸੂਰਤ ਚੀਜ਼ਾਂ ਨੇ, ਸਰਦਾਰੀ ਆਈਟਮਾਂ ਨੇ, ਸੌਫਟ ਫੈਬਰਿਕ ਰਾਮਟੈਕਸ ਬ੍ਰਾਂਡ ਦਾ, ਕੋਈ ਸ਼ੱਕ ਦੀ ਗੁੰਜਾਇਸ਼ ਹੈ ਨਹੀਂਗੀ। ਆ ਲਓ, ਤੇ ਆਹ ਤੁਹਾਨੂੰ ਮਿਲ ਰਿਹਾ ਬਹੁਤ ਪਿਆਰਾ ਜਿਹਾ ਦੁਪੱਟਾ, ਲੇਸ ਨਾਲ ਫਾਈਨਲ ਹੈ।
ਹਾਂਜੀ।
ਲਓ ਜੀ, ਤੇ ਆਹ ਖੂਬਸੂਰਤ ਦੁਪੱਟੇ ਦੇ ਨਾਲ ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ ਉਨੱਤੀ ਸੌ ਸੱਤਰ।
ਉਨੱਤੀ ਸੌ ਸੱਤਰ।
ਬਹੁਤ ਏ ਕਲਾਸ ਆਈਟਮ ਆਉਣ ਵਾਲੀ ਹੈ ਤੁਹਾਡੇ ਕੋਲ, ਕੰਫਰਟੇਬਲ ਤੇ ਬਿਊਟੀਫੁਲ। ਨੈਕਸਟ ਆ ਗਿਆ ਜੀ ਇਹ ਵਾਲਾ
ਪਸ਼ਮੀਨਾ ਬਾਈ ਰਾਮਟੈਕਸ।
ਪਸ਼ਮੀਨਾ ਬਾਏ ਰਾਮਟੈਕਸ, ਬਾਟਮ ਵਰਕ, ਅੰਬੀ ਪ੍ਰਿੰਟ, ਸਭ ਦਾ ਫੇਵਰੇਟ, ਆਲਵੇਜ਼ ਫੇਵਰੇਟ। ਡਿਜ਼ਾਈਨਿੰਗ ਕੀਤੀ ਕਤਾਈ, ਪੋਟਲੀ ਬਟਨ ਲੱਗੇ ਹੋਏ ਨੇ। ਠੀਕ ਹੈ ਜੀ, ਤੇ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਤਾਂ ਕਲਰ ਮਿਲ ਰਿਹਾ, ਮਸਟਰਡ, ਅੰਬੀ ਪ੍ਰਿੰਟ ਮਿਲ ਰਿਹਾ। ਠੀਕ ਹੈ, ਤੇ ਨਾਲ ਤੁਹਾਨੂੰ ਘੇਰੇ ਦੇ ਉੱਤੇ ਇਹ ਸਿੰਗਲ ਟਾਂਕੇ ਦਾ ਕੰਮ, ਪੱਟੀ ਹੈ, ਅੱਗੇ ਪਿੱਛੇ ਕਰ ਸਕਦੇ ਹੋ। ਠੀਕ ਹੈ, ਤੇ ਨਾਲ ਤੁਹਾਨੂੰ ਓ ਮਾਈ ਗॉड, ਓ ਮਾਈ ਗॉਡ, ਕਿੰਨਾ ਸੋਹਣਾ ਕੰਮ ਕਰਕੇ ਦਿੱਤਾ ਹੈ। ਕਰਿਆ ਫੋਕਸ?
ਹਾਂਜੀ।
ਹਾਂ, ਇੰਨੀ ਬਰੀਕ ਟਾਂਕੇ ਦਾ ਕੰਮ ਹੈ ਨਾ, ਸਿੰਗਲ ਟਾਂਕੇ ਦਾ, ਤੇ ਪੂਰਾ ਹੈਵੀ ਤੁਹਾਨੂੰ ਇਹ ਮੂਹਰੀ ਦੇ ਉੱਤੇ ਮਿਲੂਗਾ ਇੰਨਾ ਕੰਮ। ਤਿੰਨ ਮੀਟਰ ਦੀ ਸਲਵਾਰ ਹੈ, ਤਿੰਨ ਮੀਟਰ ਢਾਈ ਮੀਟਰ ਦੀ ਸ਼ਰਟ ਹੈ, ਕੋਈ ਲਾਈਨਿੰਗ ਨਹੀਂ, ਕੋਈ ਬੂਰ ਨਹੀਂ, ਕੁਛ ਨਹੀਂ, ਬਿਲਕੁਲ ਹੀ ਬੇਫਿਕਰ। ਤੇ ਇਸ ਵਾਰੀ ਤਾਂ ਸ਼ਰਟ ਤੇ ਵੀ ਲੇਸਾਂ ਛੱਡ ਕੇ ਇਹਨਾਂ ਨੇ।
ਮੈਨੂੰ ਭੁਲੇਖਾ ਹੀ ਪਿਆ ਸੀ।
ਅੱਛਾ, ਲਓ ਜੀ, ਫੜੀ ਪੁੱਤ।
ਖੜਾ ਦੇਖੋ ਚੁੰਨੀ ਦੇ ਉੱਤੇ, ਚਿਨੌਨ ਦਾ ਦੁਪੱਟਾ ਤੇ ਉਹਦੇ ਉੱਤੇ ਇਹ ਪ੍ਰਿੰਟ, ਬਹੁਤ ਪਿਆਰਾ ਲੱਗ ਰਿਹਾ ਸੂਟ। ਤੇ ਲੇਸ ਕਾਟਨ ਦੀ ਲੱਗੀ ਹੋਈ ਹੈ ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ ਚੌਵੀ ਸੌ ਸੱਤਰ।
ਸਿਰਫ ਚੌਵੀ ਸੌ ਸੱਤਰ।
ਮਿੰਟ ਅੱਧਾ ਹੀ ਲਾਉਣਾ, ਇਸ ਤੋਂ ਬਾਅਦ ਤਾਂ ਲੋੜ ਹੀ ਨਹੀਂ ਲਾਉਣ ਦੀ, ਕੋਈ ਲਾਈਨਿੰਗ ਨਹੀਂ, ਕੋਈ ਕੁਛ ਨਹੀਂ, ਬਸ ਸਿੱਧਾ ਸਟਿਚ ਹੀ ਕਰਾ ਲੈਣਾ। ਲਓ ਜੀ, ਗਾਜਰੀ, ਐਗਜ਼ੈਕਟਲੀ ਗਾਜਰੀ, ਠੀਕ ਹੈ। ਆ ਲਓ, ਦਿਖਾਉਂਗੀ ਮੈਂ ਤੁਹਾਨੂੰ ਪੂਰਾ ਹੀ, ਠੀਕ ਹੈ। ਗਲੇ ਤੇ ਵੀ ਡਿਜ਼ਾਈਨ ਕੀਤਾ ਹੈ, ਉਹ ਵੀ ਨਹੀਂ ਦੇਣੇ ਪੈਸੇ ਆਪਾਂ ਟੇਲਰ ਨੂੰ। ਲਓ ਜੀ, ਤੇ ਜਿਹੜਾ ਬਿਊਟੀ ਇਹਦੀ ਮੈਨੂੰ ਹੋਰ ਕੀ ਲੱਗਦੀ ਹੈ ਨਾ, ਸੇਮ ਕਲਰ ਦਾ ਥ੍ਰੈਡ ਲਾ ਕੇ ਕੰਮ ਕੀਤਾ ਹੈ, ਭੜਕੀਲਾਪਣ ਬਿਲਕੁਲ ਨਹੀਂ ਆਇਆ, ਬਹੁਤ ਹੀ ਐਲੀਟ ਕਲਾਸ ਦੀ ਚੀਜ਼ ਤਿਆਰ ਹੋਈ ਹੈ।
ਹੂੰ
ਲਓ ਅਗਲਾ, ਇਹ ਤਾਂ ਸੋਚਣ ਵਾਲਾ ਮਸਲਾ ਹੀ ਖਤਮ ਕਰਤਾ ਰਾਮਟੈਕਸ ਨੇ ਇਸ ਪ੍ਰਾਈਸ ਦੇ ਉੱਤੇ ਇੰਨਾ ਪਿਆਰਾ ਜਿਹਾ ਸੂਟ। ਗਲੇ ਤੇ ਦੇਖੋ ਡਿਜ਼ਾਈਨਿੰਗ, ਪੂਰਾ ਹੈਵੀ ਗੜਮਾ ਫੈਬਰਿਕ, ਕੋਈ ਨਾ ਲੂਈ ਦਾ ਡਰ ਨਾ ਕਾਸੇ ਦਾ। ਫਿਰ ਘੇਰੇ ਦੇ ਉੱਤੇ ਵੀ ਤੁਹਾਨੂੰ ਵਰਕ ਦੇਤਾ ਐਤਕੀ। ਪਹਿਲਾਂ ਲੇਸਾਂ ਦਾ ਡਿਜ਼ਾਈਨ ਹੁੰਦਾ ਸਲਵਾਰ ਨਾਲ, ਪਰ ਇਹਦੇ ਤੇ ਐਤਕੀ ਵਰਕ, ਹਾਂ ਰੇਟ ਵੀ ਘੱਟ ਹੈ।
ਰੇਟ ਵੀ ਘੱਟ।
ਆ ਲਓ ਜੀ, ਦੇਖੋ, ਬਸ ਸੋਚਣ ਦਾ ਤਾਂ ਪੁਆਇੰਟ ਹੀ ਖਤਮ ਹੋ ਗਿਆ। ਇਹ ਦੁਪੱਟਾ ਉਹ ਵੀ ਚਿਨੌਨ ਦਾ, ਉਹਨੂੰ ਲੇਸ ਲਾ ਕੇ, ਤੇ ਪ੍ਰਾਈਸ ਹੈ ਸਿਰਫ ਚੌਵੀ ਸੌ ਸੱਤਰ।
ਸੱਤਰ।
ਲਓ ਜੀ, ਮਿੱਠਾ ਰਸਟ ਕਲਰ, ਲਓ ਦੇਖੋ ਜੀ, ਇਹ ਆ ਗਿਆ ਤੁਹਾਡੇ ਕੋਲ, ਠੀਕ ਹੈ।
ਹਾਂਜੀ।
ਆ ਲਓ ਜੀ, ਅਗਲਾ। ਲਓ ਜੀ, ਸੀਨੀਅਰਸ ਦੀ ਹਮੇਸ਼ਾ ਸ਼ਿਕਾਇਤ ਰਹਿੰਦੀ ਹੈ ਕਿ ਸਾਡੇ ਕੋਲ ਸਾਡੇ ਵਾਸਤੇ ਘੱਟ ਦਿਖਾਉਣੀ ਹੋ ਡਿਜ਼ਾਈਨਿੰਗ। ਲਓ, ਸਪੈਸ਼ਲ ਮੰਗਵਾਇਆ ਤੁਹਾਡੇ ਵਾਸਤੇ ਇਹ ਵਾਲਾ ਡਿਜ਼ਾਈਨ। ਆ ਲਓ, ਕਰੋ ਨੋਟ। ਇਹ ਆ ਗਿਆ ਜੀ ਘੇਰੇ ਦੇ ਉੱਤੇ, ਬਹੁਤ ਹੀ ਪਿਆਰਾ ਚੌੜਾ ਵੀ ਬਣਾਇਆ ਰੰਗ, ਤੇ ਜਿਹੜੀ ਉਹਦੇ ਵਿੱਚ ਡਿਜ਼ਾਈਨਿੰਗ ਕੀਤੀ ਹੈ ਉਹ ਬਰੀਕ ਹੈ, ਬਹੁਤ ਸੋਹਣਾ ਲੱਗ ਰਿਹਾ ਸੂਟ। ਤੇ ਉਵੇਂ ਦੇ ਬਰੀਕ ਬਰੀਕ ਪ੍ਰਿੰਟ, ਠੀਕ ਹੈ। ਕਲਰ ਤੁਸੀਂ ਨੋਟ ਕਰ ਲਓ, ਵਿਦਆਊਟ ਲਾਈਨਿੰਗ ਬਣੂਗਾ, ਠੀਕ ਹੈ। ਨਾਲ ਤੁਹਾਨੂੰ ਮਿਲੂਗਾ ਕਾਟਸ ਵੂਲ ਦਾ ਫੈਬਰਿਕ ਹੈ, ਜਿਹੜਾ ਆਮ ਤੌਰ ਤੇ ਸੀਨੀਅਰਸ ਨੂੰ ਇਹ ਸ਼ਿਕਾਇਤ ਹੁੰਦੀ ਹੈ ਕਿ ਕੱਪੜਾ ਖਾਂਦਾ ਹੈ ਜੀ, ਹੋਰ ਹੈ, ਬਿਲਕੁਲ ਵੀ ਨਹੀਂ, ਕਾਟਸ ਵੂਲ ਹੈ, ਸੌਫਟ ਰਹਿੰਦੀ ਹੈ। ਤੇ ਇਹ ਤੁਹਾਨੂੰ ਮਿਲੂ ਨਾਲ ਦੁਪੱਟਾ, ਇੱਕ ਖੋਲ ਹੀ ਲੈਂਦੇ ਆਪਾਂ। ਲਓ ਜੀ, ਦੂਜਾ ਜ਼ਿਆਦਾ ਤਾਂ ਮੇਰਾ ਜੀ ਨਹੀਂ ਕਰਦਾ ਖੋਲਣ ਨੂੰ, ਪਿਓਰ ਦਾ ਦੁਪੱਟਾ ਲੇਸ ਨਾਲ ਆਊਗਾ ਤੁਹਾਡੇ ਕੋਲ, ਤੇ ਸਿਰਫ ਅਠਾਰਾਂ ਸੌ ਪੰਤਾਲੀ ਰੁਪਏ ਦੇ ਵਿੱਚ ਇੱਕ ਖੂਬਸੂਰਤ ਸੂਟ ਪੰਜ ਮੀਟਰ ਰਨਿੰਗ ਦੇ ਵਿੱਚ ਤੁਹਾਡੇ ਕੋਲੇ ਪਹੁੰਚਣਾ, ਜਿਹੜਾ ਕਿ ਆਮ ਤੌਰ ਤੇ ਸੀਨੀਅਰਸ ਨੂੰ ਰਨਿੰਗ ਵਿੱਚ ਜ਼ਿਆਦਾ ਪਸੰਦ ਆਉਂਦੇ ਆ ਸੂਟ, ਤੇ ਇਹ ਰਨਿੰਗ 'ਚ ਹੈ।
ਹੂੰ ਪ੍ਰਾਈਸ ਸਿਰਫ ਅਠਾਰਾਂ ਸੌ ਪੰਤਾਲੀ।
ਅਠਾਰਾਂ ਸੌ ਪੰਤਾਲੀ ਦੇ ਵਿੱਚ ਵਿਦ ਦੁਪੱਟਾ, ਉਹ ਵੀ ਰੈਡੀ। ਤੁਸੀਂ ਲੈਣ ਦੇਣ ਕਰੋ ਫੰਕਸ਼ਨਾਂ ਤੇ, ਤੁਸੀਂ ਆਪ ਸਮਾਓ, ਬਹੁਤ ਹੀ ਏ ਕਲਾਸ। ਕਲਰ ਨੋਟ ਕਰ ਲਓ ਜੀ।
ਕਰ ਲਿਆ ਜੀ।
ਹਾਂ, ਅਗਲਾ ਕਲਰ ਇਹ ਆ ਗਿਆ, ਠੀਕ ਹੈ ਜੀ। ਆ ਲਓ, ਹੋਰ ਖੋਲਦੇ ਹਾਂ ਥੋੜਾ ਜਿਹਾ, ਜ਼ਿਆਦਾ ਪਤਾ ਲੱਗ ਜੂ। ਲਓ, ਬਹੁਤ ਹੀ ਖੂਬਸੂਰਤ ਚੀਜ਼ ਤਿਆਰ ਹੋਈ ਹੈ, ਬਹੁਤ ਹੀ ਸੋਹਣੀ। ਲਓ, ਕਰੋ ਆਪਣਿਆਂ ਨੂੰ ਗਿਫਟ। ਆ ਲਓ, ਅਗਲਾ ਇਹ ਆ ਗਿਆ ਗ੍ਰੀਨਿਸ਼, ਮੈਲ ਖੋਰੇ ਜਿਹੇ ਕਲਰ ਹੁੰਦੇ ਨੇ ਨਾ, ਇਹ ਬਹੁਤ ਸੋਹਣੇ ਰਹਿੰਦੇ ਨੇ। ਤੇ ਹਰ ਇਸ ਤਰ੍ਹਾਂ ਨਾਲ ਬਣਾਇਆ ਗਿਆ ਇਹਨੂੰ ਕਿ ਹਰ ਜਗ੍ਹਾ ਤੇ ਐਡਜਸਟ ਹੁੰਦੇ ਨੇ, ਦੁੱਖ ਦੇ ਚ ਵੀ ਸੁੱਖ ਦੇ ਚ ਵੀ, ਹਰ ਜਗ੍ਹਾ। ਲਓ ਜੀ, ਅਗਲਾ ਹੁਣ ਇਹ ਆ ਗਿਆ ਜੀ ਸੂਟ। ਬਸ ਸੂਟ ਕਾਹਦਾ ਆ ਗਿਆ, ਬੰਬ ਹੀ ਨਹੀਂ ਰਾਮਟੈਕਸ ਦੇ ਕਿ ਆਰਟੈਕਸ, ਆਰਟੈਕਸ। ਲਓ ਜੀ ਭੈਣੋ, ਹਮੇਸ਼ਾ ਤੁਸੀਂ ਆਰਟੈਕਸ ਨੂੰ ਸਾਨੂੰ ਬਹੁਤ ਪਿਆਰ ਦਿੰਦੇ ਹੋ, ਕਿਉਂਕਿ ਤੁਸੀਂ ਟਰਸਟ ਕਰਦੇ ਹੋ। ਜਦੋਂ ਵੀ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਟੈਕਸ ਛੱਡ ਦਿਓ ਕਿਹੜਾ ਹੈ, ਸਿਰਫ ਐਂ ਦੇਖੋ ਕਿ ਅਸੀਂ ਤੁਹਾਨੂੰ ਯਕੀਨ ਦਵਾ ਰਹੇ ਹਾਂ ਕਿ ਇਹ ਕਲਾਸ ਚੀਜ਼ ਆਊਗੀ। ਤੇ ਆ ਲਓ, ਅੱਜ ਫੇਰ ਤੋਂ ਇੰਨਾ ਪਿਆਰਾ ਪਸ਼ਮੀਨਾ ਦੇਖੋ, ਐਨ ਸਮਾਰਟ ਪਤਲੇ ਵਾਲਾ ਪਸ਼ਮੀਨਾ, ਤੇ ਨਾਲ ਉਹਦੇ ਇਹ ਜਿਹੜੀ ਪ੍ਰਿੰਟਿੰਗ ਦਿਖ ਰਹੀ ਹੈ, ਤੇ ਉੱਤੋਂ ਫਿਰ ਗਲੇ ਦੇ ਉੱਤੇ ਇਹ ਵਾਲਾ ਵਰਕ ਪੂਰਾ ਸਾਨੂੰ ਜਿਹੜਾ ਦਿਖ ਰਿਹਾ ਸਾਰਾ ਵਰਕ ਹੈ, ਕੋਈ ਪੈਚ ਨਹੀਂ, ਕੋਈ ਪ੍ਰਿੰਟ ਨਹੀਂ।
ਲਾਈਨਿੰਗ ਦੀ
ਠੀਕ ਹੈ, ਇਹ ਗਲਾ ਹੋ ਗਿਆ ਜੀ। ਘੇਰਾ,
ਘੇਰੇ ਤੇ ਪ੍ਰਿੰਟ ਆ,
ਘੇਰੇ ਤੇ ਤੁਹਾਨੂੰ ਪ੍ਰਿੰਟ ਹੈ, ਬਟ ਹੱਥ ਲਾ ਕੇ ਦੇਖਣ ਨੂੰ ਜੀ ਕਰਦਾ ਵੀ ਵਰਕ ਵਰਕ ਹੈ ਕਿ ਕੀ ਹੈ, ਬਿਲਕੁਲ ਹੀ ਵਰਕ ਹੈ।
ਵਰਕ ਵਾਲਾ ਹੀ ਆ।
ਤੇ ਫਿਰ ਤੁਹਾਨੂੰ ਮਿਲ ਰਿਹਾ ਨਾਲ ਡਬਲ ਡਬਲ ਲੇਸ ਦਾ ਡਿਜ਼ਾਈਨ। ਇਹ ਤੁਹਾਨੂੰ ਮਿਲ ਰਹੀ ਹੈ ਜੀ ਤਿੰਨ ਮੀਟਰ ਦੀ ਬਾਟਮ, ਤਿੰਨ ਮੀਟਰ ਦੀ ਹੀ ਮਿਲੂਗੀ ਸ਼ਰਟ, ਜਿੱਦਾਂ ਮਰਜ਼ੀ ਖੁੱਲਾ ਡੁੱਲਾ ਬਣਾਇਓ ਤੁਸੀਂ। ਤੇ ਫੈਬਰਿਕ ਦੇਖੋ, ਤੁਹਾਨੂੰ ਆ ਰਹੀ ਹੋਣੀ ਹੈ ਲਸਟਰ, ਕਿੰਨਾ ਪਿਆਰਾ ਫੈਬਰਿਕ ਹੈ।
ਹਾਂਜੀ।
ਤੇ ਲਓ ਜੀ, ਇਹ ਹੋ ਗਿਆ ਤੁਹਾਡਾ ਛੇ ਮੀਟਰ ਦਾ ਸੂਟ, ਤੇ ਨਾਲ ਤੁਹਾਨੂੰ ਦਵਾਂਗੇ ਚਨੌਨ ਦਾ ਦੁਪੱਟਾ। ਉਹਦੇ ਵਿੱਚ ਵੀ ਉਵੇਂ ਲਾਈਨਸ ਦਿਖਦੀਆਂ ਜਿਵੇਂ ਸ਼ਰਟ ਦੇ ਵਿੱਚ ਦਿਖਦੀਆਂ ਸੀ ਨਾ ਪ੍ਰਿੰਟ ਦੇ ਵਿੱਚ। ਤੇ ਆਹ ਤੁਹਾਨੂੰ ਮਿਲ ਰਿਹਾ ਇਹਦਾ,
ਇੱਕ ਮਿੰਟ ਬਾਅਦ ਜਾ ਕੇ ਪਿੱਛੇ ਦਾ ਕਿੱਦਾਂ ਫੋਨ ਆ ਰਿਹਾ।
ਆ ਲਓ ਜੀ, ਆਹ ਤੁਹਾਨੂੰ ਪ੍ਰਿੰਟ ਮਿਲੂਗਾ ਚਨੌਨ ਦੇ ਦੁਪੱਟੇ ਤੇ, ਟੇਪਿੰਗ ਹੋਈ ਵੀ ਹੈ। ਤੇ ਕਲਰ ਹੈਗਾ ਵਾਈਨ ਜਿਹਾ, ਤੇ ਪ੍ਰਾਈਸ ਹੈਗਾ ਸਿਰਫ ਤੇਈ ਸੌ ਪੰਤਾਲੀ।
ਤੇ ਪ੍ਰਾਈਸ ਸਿਰਫ ਤੇਈ ਸੌ ਪੰਤਾਲੀ।
ਛੇ ਮੀਟਰ ਦਾ ਸੂਟ ਸਿਰਫ ਤੇਈ ਸੌ ਪੰਤਾਲੀ ਤੁਹਾਡੇ ਘਰ ਤੱਕ ਆਉਣਾ, ਵਿਦ ਚਨੌਨ ਰੈਡੀ ਦੁਪੱਟਾ। ਸੋਚਣ ਦਾ ਪੁਆਇੰਟ ਹੀ ਖਤਮ ਹੈ। ਜੇ ਤੁਸੀਂ ਬਹੁਤ ਹੀ ਪਿਆਰਾ ਜਿਹਾ ਸੂਟ ਰੀਜ਼ਨੇਬਲ ਪ੍ਰਾਈਸ ਤੇ, ਉਹ ਵੀ ਛੇ ਮੀਟਰ ਦਾ ਲੈਣਾ ਹੈ, ਬਿਲਕੁਲ ਕੋਈ ਕੰਪਲੇਂਟ ਨਹੀਂ ਹੋਊਗੀ, ਪੂਰਾ ਗੱਡਮਾ ਫੈਬਰਿਕ ਤੁਹਾਡੇ ਕੋਲੇ ਆਊਗਾ। ਲਓ ਜੀ, ਗਲੇ ਦੇ ਉੱਤੇ ਬਹੁਤ ਸੋਹਣਾ ਵਰਕ। ਤੁਸੀਂ ਗਲਾ ਇੱਥੋਂ ਬਣਾਓ, ਤੁਸੀਂ ਇੱਥੋਂ ਬਣਾਓ, ਜਿੱਥੋਂ ਮਰਜ਼ੀ ਬਣਾਓ, ਜਿਵੇਂ ਤੁਹਾਨੂੰ ਹਾਈਟ ਠੀਕ ਬੈਠੀ। ਤੇ ਇੱਧਰ ਆ ਗਿਆ ਤੁਹਾਡਾ ਘੇਰਾ, ਉਹਦੇ ਵਿੱਚ ਵੀ ਐਡਜਸਟਮੈਂਟ ਦਿੱਤੀ ਹੈ ਦੇਖੋ ਕੰਪਨੀ ਨੇ ਇੰਨੀ ਸਾਰੀ। ਤੁਹਾਡਾ ਤੁਹਾਨੂੰ ਲੰਬਾ ਲੱਗੇ ਤਾਂ ਇਦਾਂ ਕਰ ਲਓ, ਠੀਕ ਹੈ। ਡਬਲ ਡਬਲ ਲੇਸ ਹੈ, ਚਾਹੇ ਤੁਸੀਂ ਇਹੀ ਇੱਕ ਲੇਸ ਲਾ ਕੇ ਬਾਹਾਂ ਤੇ ਲਾ ਲਓ, ਤੇ ਤੁਹਾਨੂੰ ਲੇਸ ਖਰੀਦਣ ਦੀ ਵੀ ਬਿਲਕੁਲ ਜ਼ਰੂਰਤ ਨਹੀਂ ਪੈਣੀ। ਤੇ ਕਲਰ ਇਹਦਾ ਹੈਗਾ ਚਾਰਕੋਲ ਬਲੈਕ, ਹਾਂ ਚਾਰਕੋਲ ਬਲੈਕ ਹੈ।
ਡਿਫਰੈਂਟ ਚਾਰਕੋਲ ਬਲੈਕ
ਤੇ ਆ ਇਹਦਾ ਆ ਗਿਆ ਦੁਪੱਟਾ।
ਲਓ ਜੀ, ਅਗਲਾ ਆ ਗਿਆ ਫਾਲਸਾ।
ਹਾਂਜੀ।
ਹਾਂ, ਲਓ ਜੀ, ਚੀਜ਼ਾਂ ਬਹੁਤ ਸੋਹਣੀਆਂ ਨੇ, ਬਹੁਤ ਹੀ ਪਿਆਰੀਆਂ ਤੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈ, ਤੇਈ ਸੌ ਪੰਤਾਲੀ, ਤੇਈ ਸੌ ਪੰਤਾਲੀ ਦੇ ਵਿੱਚ ਪੂਰਾ ਛੇ ਮੀਟਰ ਦਾ ਸੂਟ ਤੁਹਾਡੇ ਕੋਲੇ ਪਹੁੰਚਣਾ ਹੈ, ਉਹ ਵੀ ਰੈਡੀ ਦੁਪੱਟੇ ਨਾਲ।
ਪੰਤਾਲੀ।
ਤੇ ਵਰਕ ਵੀ ਦੇਖੋ ਥੋੜਾ ਜਿਹਾ ਨਹੀਂ, ਜੇ ਤੁਸੀਂ ਇਹਨੂੰ ਘੇਰੇ ਤੇ ਲਓ ਤਾਂ ਮੈਨੂੰ ਲੱਗਦਾ ਘੇਰੇ ਤੋਂ ਵੱਧ ਜੂਗਾ, ਜੇ ਇਹਨੂੰ ਚੌੜਾ ਕਰਕੇ ਦੇਖਾਂਗੇ। ਇੰਨਾ ਸਾਰਾ ਵਰਕ ਹੋਇਆ ਹੋਇਆ ਸੂਟ ਦੇ ਉੱਤੇ, ਠੀਕ ਹੈ। ਤੇ ਇਹਦੇ ਵਿੱਚ ਪ੍ਰਿੰਟ ਦੇ ਉੱਤੇ ਸਰਵੋਸਕੀ ਦਾ ਦਾਣਾ ਹੈ, ਠੀਕ। ਲੇਸ ਤੁਸੀਂ ਲਵਾਉਣੀ ਕੋਈ ਨਹੀਂ, ਇਹ ਤੋਂ ਹੀ ਲਾ ਲਿਓ, ਡਬਲ ਹੈ। ਇੱਕ ਕਲਰ ਆਊਗਾ ਇਹ ਵਾਲਾ ਮੂੰਗੀਆ, ਹਨਾ, ਮੂੰਗੀਆ ਮਹਿੰਦੀ, ਹਾਂ ਸੇਮ ਆਇਆ ਤੁਹਾਡੇ ਕੋਲੇ।
ਸੇਮ ਆ ਗਿਆ।
ਆ ਲਓ, ਇਹ ਆ ਗਿਆ ਗਲਾ, ਠੀਕ ਹੈ ਜੀ। ਤੇ ਇਹ ਆ ਗਿਆ ਤੁਹਾਡਾ ਬਾਹਾਂ ਤੇ ਬਾਟਮਾਂ ਇਹਨਾਂ ਦੀ ਰਹਿਣਗੀਆਂ ਪਲੇਨ। ਤੇ ਇਹ ਆ ਗਿਆ ਇਹਨਾਂ ਦਾ ਦੁਪੱਟਾ। ਹੁਣ ਤੁਹਾਨੂੰ ਹੋਰ ਆਈਟਮਾਂ ਦੇਣੀਆਂ, ਬਹੁਤ ਟ੍ਰੈਂਡ ਦੇ ਵਿੱਚ ਹੈ ਫੈਬਰਿਕ ਇਹ। ਇਹ ਹੈਗਾ ਜੀ ਸਾਡਾ ਕੋਲ raw silk, printed raw silk ਦੇਣ ਲੱਗੇ ਹਾਂ ਵਿਦਆਊਟ ਦੁਪੱਟਾ।
Raw silk.
ਲਓ, ਬਹੁਤ ਹੀ ਪਿਆਰਾ ਪਿਓਰ ਰਾਅ ਸਿਲਕ ਦਵਾਂਗੇ ਤੁਹਾਨੂੰ ਤੇ ਪ੍ਰਿੰਟ ਦੇਖੋ, ਠੀਕ ਹੈ, ਬਹੁਤ ਹੀ ਖੂਬਸੂਰਤ ਆਈਟਮ ਦੇਣ ਲੱਗੇ ਹਾਂ ਤੁਹਾਨੂੰ। ਤੇ ਇਹਦੇ ਨਾਲ ਤੁਹਾਨੂੰ ਇਹ ਵਾਲੀ ਮਿਲੂਗੀ ਬਾਟਮ, ਇਹ ਪ੍ਰਿੰਟ ਬਾਟਮ ਤੇ ਮਿਲੂਗਾ, ਇਹ ਪ੍ਰਿੰਟ ਸ਼ਰਟ ਤੇ ਮਿਲੂਗਾ। ਲੁੱਕ ਦੇਖੋ ਕਿੰਨੀ ਪਿਆਰੀ ਆਉਣ ਵਾਲੀ ਸੂਟ ਦੀ। ਆ ਲਓ, ਬਹੁਤ ਹੀ ਪਿਆਰਾ ਸੂਟ ਰੈਡੀ ਹੋਣਾ ਤੁਹਾਡਾ। ਤੇ ਬੇਸ ਕਲਰ ਨੋਟ ਕਰ ਲਓ ਤੁਸੀਂ, ਹਾਂ ਸਕਾਈ ਟਾਈਪ ਹੀ ਹੈ।
ਸਕਾਈ ਜਿਹਾ ਹੈ ਨਾ।
ਤੇ ਮੈਨੂੰ ਲੱਗਦਾ ਕੱਟ ਹੈਗਾ ਢਾਈ ਢਾਈ, ਹਾਂ ਢਾਈ ਢਾਈ ਦਾ ਕੱਟ ਮਿਲੂਗਾ, ਲਾਈਟ weight ਬਿਲਕੁਲ, ਤੇ ਵਿਦਆਊਟ ਦੁਪੱਟਾ ਰਹੂਗਾ।
ਢਾਈ ਢਾਈ।
ਦੁਪੱਟਾ ਜਿਹੜਾ ਮਰਜ਼ੀ ਤੁਸੀਂ ਸਾਨੂੰ ਕਹੋਗੇ ਅਸੀਂ ਦੇ ਦਾਂਗੇ ਡਾਈ ਕਰਾ ਕੇ, ਤੁਸੀਂ ਆਪ ਕਰਾਉਣਾ ਹੋਊਗਾ ਆਪ ਕਰਾ ਲਿਓ। ਪ੍ਰਾਈਸ ਮਿਲੂਗਾ ਸੂਟ ਦਾ ਜੀ ਉੱਨੀ ਸੌ ਪਚਾਨਵੇਂ 'ਚ, ਉੱਨੀ ਪਚਾਨਵੇਂ ਦੇ ਵਿੱਚ ਇਹ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰਨਾ ਅਸੀਂ, ਪਿਓਰ ਰਾਅ ਸਿਲਕ ਦਾ, ਠੀਕ ਹੈ ਜੀ। ਲਓ, ਇੱਕ ਤੁਹਾਨੂੰ ਇਹ ਮਿਲੂਗਾ ਪ੍ਰਿੰਟ, ਸੋਹਣੇ ਸੋਹਣੇ ਪ੍ਰਿੰਟ ਨੇ। ਲਓ, ਬਹੁਤ ਹੀ ਪਿਆਰਾ ਲੱਗ ਰਿਹਾ ਸੂਟ, ਖਿੜਿਆ ਖਿੜਿਆ। ਤੇ ਇਹ ਤੁਹਾਨੂੰ ਮਿਲੂਗਾ ਬਾਟਮ ਪ੍ਰਿੰਟ, ਠੀਕ ਹੈ ਜੀ। ਦੋਨੋਂ ਆਈਟਮਾਂ ਹੀ ਰਾਅ ਸਿਲਕ ਦੀਆਂ ਹੋਣਗੀਆਂ, ਠੀਕ ਹੈ, ਸਲਵਾਰ ਵੀ ਤੇ ਸ਼ਰਟ ਵੀ। ਤੇ ਇਹ ਆ ਗਿਆ ਜੀ ਤੁਹਾਡਾ ਉੱਨੀ ਸੌ ਪਚਾਨਵੇਂ ਦਾ ਸੂਟ। ਲਓ ਜੀ, ਅਗਲਾ ਆ ਗਿਆ। ਵੀਡੀਓ ਨੂੰ ਸ਼ੇਅਰ ਕਰਦੇ ਰਹਿਣਾ ਬਸ ਤੁਸੀਂ, ਚੀਜ਼ਾਂ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਦੇਣੀਆਂ ਅਸੀਂ। ਲਓ ਜੀ, ਅਗਲਾ ਦੇਖੋ, ਪ੍ਰਿੰਟ ਬਹੁਤ ਪਿਆਰਾ ਤੇ ਨਾਲ ਤੁਹਾਨੂੰ ਇਹ ਮਿਲੂਗੀ ਇਹਦੀ ਬਾਟਮ। ਦੇਖੋ ਕਿੰਨੀ ਪਿਆਰੀ ਲੁੱਕ ਆਉਣੀ ਸੂਟ ਦੀ, ਬਹੁਤ ਹੀ ਖੂਬਸੂਰਤ ਚੀਜ਼ ਤਿਆਰ ਹੋਣੀ ਹੈ, ਪਿੰਕ। ਕਰੋ ਜੀ ਨੋਟ। ਇਹ ਆ ਗਿਆ ਤੁਹਾਡਾ ਸ਼ਰਟ ਪ੍ਰਿੰਟ, ਫੁੱਲਾਂ ਜਿਹਾ ਵਾਲਾ, ਬੇਸ ਕਲਰ ਹੈਗਾ ਗ੍ਰੇਇਸ਼ ਜਿਹਾ, ਹਲਕਾ ਗ੍ਰੇ ਜਿਹਾ ਹੈ ਨਾ, ਹਾਂ ਹਲਕਾ ਜਿਹਾ ਗ੍ਰੇ ਮਾਊਸ ਜਿਹਾ ਕਲਰ ਹੈ ਤੇ ਉਹਦੇ ਉੱਤੇ ਫੁੱਲਾਂ ਦਾ ਪ੍ਰਿੰਟ ਤੇ ਨਾਲ ਤੁਹਾਨੂੰ ਇਹ ਮਿਲੂਗੀ ਸਲਵਾਰ, ਠੀਕ ਹੈ।
ਹਾਂਜੀ, ਡਿਫਰੈਂਟ ਜਿਹਾ ਹੈ ਨਾ, ਗ੍ਰੇ ਮਾਊਸ ਜਿਹਾ, ਲਾਈਟ ਜਿਹਾ ਡਿਫਰੈਂਟ।
ਢਾਈ ਢਾਈ ਦਾ ਮਿਲੂਗਾ ਕੱਟ, ਪ੍ਰਾਈਸ ਮਿਲੂਗਾ ਉੱਨੀ ਸੌ ਪਚਾਨਵੇਂ ਰੁਪਏ।
ਪਚਾਨਵੇਂ।
ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਤੁਹਾਨੂੰ ਇਹ ਚੀਜ਼ ਪ੍ਰੋਵਾਈਡ ਕਰਨੀ ਹੈ ਅਸੀਂ, ਠੀਕ ਹੈ। ਹੁਣ ਤੁਹਾਨੂੰ ਦਿੰਨੇ ਆ ਬਹੁਤ ਪਿਆਰੀ ਬੰਬ ਆਈਟਮ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ ਤੁਹਾਡਾ ਇਹ ਡਬਲ ਟੋਨ ਪਸ਼ਮੀਨਾ, ਠੀਕ ਹੈ, ਤੇ ਉਹਦੇ ਉੱਤੇ ਵਰਕ। ਲਓ ਜੀ, ਸਿੰਗਲ ਟਾਂਕੇ ਦਾ ਵਰਕ ਹੈ ਸਾਰਾ ਜਿਹੜਾ ਬਲੈਕ, ਕੋਈ ਇਹ ਚ ਪ੍ਰਿੰਟ ਕੋਈ ਨਹੀਂ ਹੈਗਾ, ਸਾਰਾ ਵਰਕ ਹੈ ਜਿਹੜਾ ਤੁਹਾਨੂੰ ਦਿਖ ਰਿਹਾ, ਤੇ ਵਿੱਚ ਵਿੱਚ ਤੁਹਾਨੂੰ ਦਿੱਤਾ ਨਾਲ ਕਲਰਫੁਲ ਪ੍ਰਿੰਟ ਵਰਕ।
ਹੂੰ। ਕਲਰਫੁਲ।
ਤੇ ਲੁੱਕ ਦੇਖੋ ਸੂਟ ਦੀ, ਫੁੱਲ ਫਰੰਟ ਤੁਹਾਨੂੰ ਸ਼ਰਟ ਮਿਲ ਰਹੀ ਹੈ, ਡਬਲ ਟੋਨ ਪਸ਼ਮੀਨਾ, ਠੀਕ ਹੈ ਜੀ।
ਡਬਲ ਟੋਨ ਪਸ਼ਮੀਨਾ।
ਤੇ ਕਲਰ ਤੁਹਾਡੇ ਕੋਲੇ ਆ ਹੀ ਗਿਆ ਇਹ ਫਿਰੋਜ਼ੀ ਐਂਡ ਮਹਿੰਦੀ ਦਾ ਮਿਕਸਚਰ ਜਿਹਾ ਇਹ, ਠੀਕ ਹੈ, ਆ ਗਿਆ ਸਹੀ।
ਮਹਿੰਦੀ ਦਾ ਮਿਕਸਰ ਜਿਹਾ ਹੋ ਜਾਂਦਾ। ਹੂੰ ਹੂੰ ਹਾਂਜੀ, ਬਿਲਕੁਲ ਸਹੀ ਆਇਆ।
ਹਾਂ, ਤੇ ਇਹ ਤੁਹਾਨੂੰ ਮਿਲੂਗਾ ਜੀ ਪੰਜ ਮੀਟਰ ਰਨਿੰਗ ਦੇ ਵਿੱਚ, ਠੀਕ ਹੈ।
ਰਨਿੰਗ ਦੇ
ਵਿਦਆਊਟ ਦੁਪੱਟਾ ਮਿਲੂਗਾ। ਦੁਪੱਟਾ ਤੁਸੀਂ ਜਿਹੜਾ ਸਿੰਗਲ ਕਲਰ ਵੀ ਤੁਹਾਨੂੰ ਜੇ ਪਿਆ ਹੋਊਗਾ ਤਾਂ ਇਹਨਾਂ 'ਚੋਂ ਕੋਈ ਵੀ ਮੈਚ ਹੋ ਜਾਊਗਾ, ਨਹੀਂ ਤਾਂ ਤੁਸੀਂ ਟਾਈ ਡਾਈ ਕਰਾਓ, ਜਿਵੇਂ ਮਰਜ਼ੀ ਇਹਨਾਂ ਨੂੰ ਵੀਅਰ ਕਰੋ, ਕੋਈ ਲਾਈਨਿੰਗ ਨਹੀਂ ਲੱਗਣੀ, ਕੁਝ ਨਹੀਂ ਲੱਗਣਾ। ਤੇ ਸੂਟ ਮਿਲਣਾ ਤੁਹਾਨੂੰ ਸਿਰਫ ਸਾਢੇ ਬਾਰਾਂ ਸੌ 'ਚ, ਤੁਹਾਡੇ ਘਰ ਤੱਕ ਪਹੁੰਚ ਕਰਨੀ ਹੈ, ਬਸ ਮਿੰਟੋ ਮਿੰਟੀ ਡਨ ਕਰ ਦੇਣਾ ਹੈ।
ਸਾਢੇ ਬਾਰਾਂ ਸੌ।
ਲਓ ਜੀ, ਇੰਨਾ ਤੁਸੀਂ ਪਿਆਰ ਦਿੱਤਾ ਹੈ ਨਾ ਸੂਟਾਂ ਨੂੰ ਬਹੁਤ ਜ਼ਿਆਦਾ। ਇਸ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬਹੁਤ ਸਾਰੇ ਬੰਦੇ ਰਹਿ ਜਾਂਦੇ ਨੇ ਵੀ ਸਾਨੂੰ ਵੀਡੀਓ ਲੇਟ ਪਤਾ ਲੱਗੀ ਜੀ, ਇਹ ਹੋ ਗਿਆ, ਠੀਕ ਹੈ। ਲਓ ਦੇਖੋ, ਅਗਲਾ ਕਲਰ ਹੈਗਾ ਜੀ ਇਹ ਪੈਟਰੋਲ ਟਾਈਪ, ਹਾਂ ਹਾਂ, ਵਿੱਚ ਫਰੋਜੀ ਜਿਹਾ ਵੀ ਦਿਖਦਾ।
ਹਾਂਜੀ, ਡਬਲ ਟੋਨ ਵਿੱਚ ਫਿਰੋਜ਼ੀ ਜਿਹਾ। ਹਾਂਜੀ।
ਬਹੁਤ ਸੋਹਣਾ ਸੂਟ ਤੁਹਾਡੇ ਕੋਲੇ ਆਉਣਾ ਹੈ, ਠੀਕ ਹੈ। ਨੰਬਰ ਤੀਹ,
ਹੂੰ।
ਠੀਕ ਹੈ ਜੀ, ਤੀਹ, ਸੂਟ ਨੰਬਰ ਤੀਹ। ਤੇ ਇਹ ਦੇਖੋ ਜੀ ਤੁਸੀਂ ਬਿਊਟੀ ਦੇਖੋ ਸੂਟ ਦੀ, ਪਹਿਲਾਂ ਤਾਂ ਕਲਰ ਤੇ ਫਿਰ ਉਹਦੇ ਉੱਤੇ ਖੂਬਸੂਰਤ ਕੰਮ ਤੇ ਕੰਮ ਦੀ ਸਫਾਈ। ਜਦ ਤੁਹਾਡੇ ਕੋਲ ਸੂਟ ਪਹੁੰਚੂਗਾ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਕਿੰਨੀ ਪਿਆਰ ਨਾਲ ਕਾਰੀਗਰ ਨੇ ਸੂਟ ਤਿਆਰ ਕੀਤਾ ਹੈ, ਠੀਕ ਹੈ। ਤੇ ਲਓ ਜੀ, ਲਓ ਜੀ ਅਗਲਾ ਦੇਖੋ, ਓ ਮਾਈ ਗॉड, ਮਾਊਸ,
ਹਾਂਜੀ, ਡਿਫਰੈਂਟ ਜਿਹਾ ਹੀ ਆ।
ਹਾਂ ਮਾਊਸ ਤੋਂ ਹਟਵਾਂ ਹੈ ਨਾ, ਹਾਂ ਬਹੁਤ ਸੋਹਣੀਆਂ ਚੀਜ਼ਾਂ ਨੇ, ਬਹੁਤ ਹੀ ਸੋਹਣੀਆਂ।
ਹਾਂਜੀ।
ਇਹ ਤਾਂ ਸੋਚਣ ਦਾ ਮਸਲਾ ਹੀ ਹੈ ਨਹੀਂਗਾ, ਇੰਨਾ ਸੋਹਣਾ ਸੂਟ ਜੇ ਤੁਸੀਂ ਗਿਫਟ ਵੀ ਕਰਨਾ ਨਾ ਤਾਂ ਵੀ ਬੰਦੇ ਦੀ ਗਿਫਟ ਲੈ ਕੇ ਰੂਹ ਖੁਸ਼ ਹੋ ਜਾਣੀ ਹੈ। ਆਪਾਂ ਨੂੰਹਾਂ ਧੀਆਂ ਨੂੰ ਤਾਂ ਸਾਰਾ ਦਿਨ ਹੀ ਦੇਣੀਆਂ ਚੀਜ਼ਾਂ, ਤੇ ਜੇ ਤੁਸੀਂ ਆਪਣੇ ਲਈ ਵੀ ਸੋਚ ਰਹੇ ਹੋ ਤਾਂ ਬਿਲਕੁਲ ਡਿਫਰੈਂਟ ਕਨਸੈਪਟ ਦੇਣ ਲੱਗੇ ਹਾਂ ਤੁਹਾਨੂੰ। ਪੂਰੀ ਹੈਵੀ ਸੂਟ ਦੀ ਲੁੱਕ ਹੈ ਪੂਰੇ ਦੀ, ਕਿਉਂਕਿ ਸਾਰਾ ਫਰੰਟ ਭਰਿਆ ਹੋਇਆ। ਬਲੈਕ ਦੁਪੱਟਾ ਕਰੋ, ਕਲਰਫੁਲ ਕਰੋ, ਮਲਟੀ ਕਲਰ ਕਰੋ, ਤੁਹਾਡੀ ਮਰਜ਼ੀ। ਤੇ ਲਓ ਜੀ, ਇਹ ਆ ਗਿਆ ਤੁਹਾਡਾ ਅਗਲਾ, ਸਿਰਫ
ਬਾਰਾਂ ਪੰਜਾਹ।
ਬਾਰਾਂ ਸੌ ਪੰਜਾਹ ਚ। ਲਓ ਜੀ ਅਗਲਾ, ਆ ਲਓ, ਇਹ ਆ ਗਿਆ ਜੀ ਸਾਡਾ ਅਗਲਾ ਸੂਟ, ਠੀਕ ਹੈ। ਕਲਰ ਨੋਟ ਕਰੋ, ਡਬਲ ਟੋਨ ਪਸ਼ਮੀਨਾ ਰਹੂਗਾ, ਕੋਈ ਲੋਈ ਨਹੀਂ ਆਉਣੀ, ਕੁਛ ਨਹੀਂ ਹੋਣਾ ਬਿਲਕੁਲ ਵੀ, ਸਾਡੀ ਪੂਰੀ ਜ਼ਿੰਮੇਵਾਰੀ ਹੈ, ਕੁਝ ਕੋਈ ਵੀ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਨਹੀਂ ਹੋਊਗੀ ਸੂਟ ਦੀ, ਠੀਕ ਹੈ। ਲਓ, ਬਿਨਾਂ ਲਾਈਨਿੰਗ ਤੋਂ ਬਣੂਗਾ ਤੇ ਬਿਨਾਂ ਕਿਸੇ ਝਿਜਕ ਤੋਂ ਆਰਾਮ ਨਾਲ ਸਮਾਉਣੀ ਹੈ ਸੂਟ ਇਹ। ਲਓ ਜੀ ਅਗਲਾ ਦੇਖੋ, ਟੌਪ ਕਲਾਸ ਫੈਬਰਿਕ ਲਾ ਕੇ ਉਹਦੇ ਤੇ ਕੰਮ ਕਰਾਇਆ ਔਰ ਵਧੀਆ ਕਲਾ, ਮਤਲਬ ਉਹਦਾ ਵਰਕਰ ਦਾ ਕੰਮ ਹੈ ਇਹ, ਵਧੀਆ ਕਢਾਈ ਐਨ ਸਫਾਈ ਨਾਲ, ਠੀਕ ਹੈ। ਲਓ, ਮਸਟਰਡ ਡਬਲ ਟੋਨ ਪਸ਼ਮੀਨਾ ਤੇ ਆ ਉਹਦੇ ਉੱਤੇ ਆ ਗਿਆ ਵਰਕ। ਲੁੱਕ ਦੇਖੋ, ਆ ਜਿਹੜਾ ਸਿੰਗਲ ਜਿਹਾ ਕਲਰਫੁਲ ਵਿੱਚ ਵਿੱਚ ਦਿੱਤਾ ਹੈ ਨਾ, ਉਹਨੇ ਤਾਂ ਇਹਨੂੰ ਹਾਈਟ ਹੀ ਚੇਂਜ ਕਰਤੀ ਸੂਟ ਦੀ। ਬਹੁਤ ਹੀ ਪਿਆਰਾ ਲੱਗਦਾ ਸੂਟ। ਲਓ, ਬਣ ਕੇ ਸੂਟ ਨੇ ਕਿੰਨਾ ਪਿਆਰਾ ਲੱਗਣਾ, ਬਿਊਟੀਫੁਲ। ਲਓ, ਤੇ ਕਲਰ ਨੋਟ ਕਰ ਲਓ ਜੀ ਇਹਦਾ। ਵਿੱਚ ਇੱਕ ਮੈਰੂਨਿਸ਼ ਜਿਹਾ ਤੰਦ ਝਲ ਝਲਕ ਮਾਰ ਰਿਹਾ ਹੈ ਨਾ। ਹਾਂ, ਲਓ,
ਬਹੁਤ ਸੋਹਣਾ ਕਲਰ ਆ, ਸੇਮ ਆਇਆ।
ਬਹੁਤ ਹੀ ਪਿਆਰਾ। ਬਸ ਕਲਰ ਦੇ ਚੱਕਰ 'ਚ ਤਾਂ ਪਿਓ ਹੀ ਨਾ, ਜਿਹੜਾ ਮਿਲ ਗਿਆ ਉਹੀ ਲੈ ਲਿਓ। ਵੈਸੇ ਕੁਆਂਟੀਟੀ ਸਾਡੇ ਕੋਲ ਹੈਗੀ ਆ, ਬਟ ਰੋਜ਼ ਸਾਡੇ ਕੋਲ ਕੁਆਂਟੀਟੀ ਕਾਫੀ ਹੁੰਦੀ ਹੈ, ਫਿਰ ਵੀ ਬਹੁਤ ਛੇਤੀ ਹੀ ਸਾਨੂੰ ਹੋ ਜਾਂਦਾ ਹੈ ਬਈ ਸੋਲਡ ਆਊਟ, ਕੀ ਕਰੀਏ, ਹੈ ਨਾ। ਹੁਣ ਕੋਸ਼ਿਸ਼ ਹੋਰ ਕਰਾਂਗੇ ਕਿ ਹੋਰ ਵਧਾ ਦਈਏ ਨੰਬਰ ਆਫ ਸੂਟਸ, ਠੀਕ ਹੈ। ਹਾਂ, ਲਓ ਲਓ ਜੀ, ਦੇਖੋ, ਓ ਮਾਈ ਗਾਡ, ਇਹ ਉਹੀ ਵਾਲਾ ਜਾਮਨੀ ਕਲਰ ਹੈ ਜਿਹੜਾ ਕਲਰ ਤੁਹਾਨੂੰ ਮੁੱਲ ਮਿਲਦਾ ਤੇ ਸੂਟ ਤੁਹਾਨੂੰ ਫ੍ਰੀ ਮਿਲਦਾ। ਕਲਰ ਦੇ ਪੈਸੇ, ਸੂਟ ਫ੍ਰੀ, ਉਹ ਵਾਲਾ ਸੂਟ ਹੈ ਇਹ, ਠੀਕ ਹੈ। ਲਓ, ਅਗਲਾ ਇਹ ਆ ਗਿਆ। ਲਓ ਜੀ, ਸੀਨੀਅਰ ਹੋ, ਜੂਨੀਅਰ ਹੋ, ਵਿੱਚ ਵਿਚਾਲੇ ਵਾਲੇ ਹੋ, ਜਿਹੜਾ ਮਰਜ਼ੀ ਹੋ, ਤੁਸੀਂ ਆਰਾਮ ਨਾਲ ਇਹ ਸੂਟ ਵੀਅਰ ਕਰ ਸਕਦੇ ਹੋ ਈਜ਼ੀਲੀ, ਵੈਰੀ ਈਜ਼ੀਲੀ, ਸਫਾਈ ਨਾਲ ਕੰਮ। ਲੈਂਥ ਮੈਂ ਤੁਹਾਨੂੰ ਦੱਸ ਨਹੀਂ ਰਹੀ, ਪਰ ਦੱਸਦਾ, ਲਿਓ ਵਹਿਮ ਕੱਢ ਦਈਏ। ਵੈਸੇ ਤਾਂ ਕਿਉਂਕਿ ਕਿਤੇ ਐਗਜ਼ੈਕਟ ਤਾਂ ਮਾਰਕ ਨਹੀਂ ਹੋਇਆਗਾ, ਤੁਸੀਂ ਥੋੜਾ ਬਹੁਤਾ ਗਾਂਹ ਪਿਛਾਂਹ ਕਰਕੇ ਵੀ ਇਹਨਾਂ ਦੀ ਲੈਂਥ ਲੈ ਸਕਦੇ ਹੋ, ਬਟ ਮੈਂ ਤੁਹਾਨੂੰ ਇੰਨਾ ਦੱਸ ਦਿੰਦੀ ਹਾਂ ਕਿ ਐਂਡ ਟੂ ਐਂਡ ਵਰਕ ਤੱਕ ਕਿੰਨਾ ਹੈ, ਬਿਆਲੀ ਤਰਤਾਲੀ ਤੱਕ, ਠੀਕ ਹੈ।
ਗਲਾ ਮਾਰਕ ਨਹੀਂ ਹੈਗਾ। ਤਰਤਾਲੀ ਵੈਸੇ ਆ।
ਐਂਡ ਟੂ ਐਂਡ ਬਿਆਲੀ ਤਰਤਾਲੀ ਤੱਕ ਹੈ ਤੇ ਬਾਕੀ ਤੁਸੀਂ ਪਲੱਸ ਵੀ ਕਰੋਗੇ ਤਾਂ ਵੀ ਕੋਈ ਏਡਾ ਚੱਕਰ ਨਹੀਂ, ਪਲੱਸ ਮਾਈਨਸ ਆਰਾਮ ਨਾਲ ਹੋਊਗਾ, ਠੀਕ ਹੈ ਜੀ। ਪੂਰਾ solid fabric, last very beautiful, ਅਲੱਗ ਦਾ ਹੀ ਕਲਰ ਹੈ। ਆਈਡੀਆ ਕਨਸੈਪਟ ਹੀ ਅਸੀਂ ਤੁਹਾਡਾ ਚੇਂਜ ਕਰਕੇ ਦਿੱਤਾ ਹੈ ਤੁਹਾਨੂੰ ਵਰਕ। ਲਓ, ਜਿਹੜਾ ਮਰਜ਼ੀ ਦੁਪੱਟਾ ਚੱਕ ਕੇ ਲੈ ਲਿਓ, ਉਹੀ ਚੱਲ ਜੂਗਾ ਤੁਹਾਡਾ, ਠੀਕ ਹੈ। ਤੇ ਫੈਬਰਿਕ ਪੂਰਾ ਸੋਲਿਡ ਆਊਗਾ ਤੁਹਾਡੇ ਕੋਲ, ਫੈਬਰਿਕ ਤਾਂ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਹੋਊਗਾ, ਕੋਈ ਲੋਈ ਨਹੀਂ ਆਊਗੀ, ਕੁਝ ਨਹੀਂ ਹੋਊਗਾ, ਠੀਕ ਹੈ ਜੀ। ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ ਤੇ ਲਾਈਕ ਕਰਨਾ ਹੈ, ਕਮੈਂਟ ਕਰਕੇ ਦੱਸਣਾ ਹੈ ਵੀ ਕਿੱਦਾਂ ਦੀ ਲੱਗੀ ਕਲੈਕਸ਼ਨ। ਟਰੈਕ ਸਾਨੂੰ ਤੁਸੀਂ ਦੱਸਣਾ ਹੈ, ਅਸੀਂ ਉਸ ਟਰੈਕ ਤੇ ਚੱਲਾਂਗੇ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ ਮਿਲਾਂਗੇ।